ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਸੱਭਿਆਚਾਰ, ਜਿਸ ਦਾ ਵਿਸ਼ਾ ਹੈ ਜੀ ਤੇਰਾ ਰੂਪ ਝੱਲਿਆ ਨਾ ਜਾਵੇ, ਸਿਰੋਂ ਲਾਹ ਦੇ ਸੋਨ ਚਿੜੀਆਂ। ਅੱਜ ਦੀ ਵੀਡੀਓ ਵਿੱਚ ਅਲੋਪ ਹੋ ਰਹੇ ਇੱਕ ਗਹਿਣੇ ਦੀ ਗੱਲ ਕਰਾਂਗੀ, ਜੋ ਪੀਟੈਟ ਦੋ, ਪੰਜਾਬ ਪੁਲਿਸ ਕਲਰਕ ਤੇ ਮਾਸਟਰ ਕੈਡਰ ਦੇ ਵਿਦਿਆਰਥੀਆਂ ਲਈ ਬੜੇ ਲਾਹੇਵੰਦ ਹੈ। ਇੱਕ ਛੋਟੇ ਜਿਹੇ ਪੰਛੀ ਦਾ ਨਾਂ ਸੋਨ ਚਿੜੀ ਹੈ, ਜਿਸ ਦਾ ਰੰਗ ਪੀਲਾ ਹੁੰਦਾ ਹੈ। ਕਿਸੇ ਨੂੰ ਕੋਈ ਕੀਮਤੀ ਚੀਜ਼ ਮਿਲ ਜਾਵੇ, ਉਸ ਲਈ ਸੋਨੇ ਦੀ ਚਿੜੀ ਹੱਥ ਆਉਣਾ ਮੁਹਾਵਰਾ ਵਰਤਿਆ ਜਾਂਦਾ ਹੈ। ਸੋ ਸੋਨ ਚਿੜੀ ਇੱਕ ਪੰਛੀ ਵੀ ਹੈ ਜਿਸ ਦਾ ਰੰਗ ਪੀਲਾ ਹੁੰਦਾ ਹੈ। ਕਿਸੇ ਦੇ ਹੱਥ ਕੋਈ ਕੀਮਤੀ ਚੀਜ਼ ਲੱਗ ਜਾਂਦੀ ਹੈ ਤਾਂ ਅਸੀਂ ਇੱਕ ਮੁਹਾਵਰਾ ਵਰਤਦੇ ਹਾਂ, ਸੋਨੇ ਦੀ ਚਿੜੀ ਹੱਥ ਆਉਣਾ, ਕੀਮਤੀ ਚੀਜ਼ ਮਿਲਣਾ। ਪਰ ਜਿਸ ਸੋਨ ਚਿੜੀ ਦੀ ਗੱਲ ਮੈਂ ਕਰ ਰਹੀ ਹਾਂ, ਉਹ ਇੱਕ ਗਹਿਣਾ ਹੈ। ਇਸਤਰੀਆਂ ਦੇ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀ ਚੀਚੀ ਤੱਕ ਗਹਿਣੇ ਬਣੇ ਹੋਏ ਹਨ। ਭਾਵ ਇਸਤਰੀਆਂ ਨੂੰ ਗਹਿਣਿਆਂ ਨਾਲ ਬੜਾ ਪਿਆਰ ਹੁੰਦਾ ਹੈ। ਉਹ ਆਪਣੇ ਹਾਰ ਸ਼ਿੰਗਾਰ ਦੇ ਲਈ ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀ ਚੀਚੀ ਦੀ ਉਂਗਲੀ ਤੱਕ ਜੋ ਗਹਿਣੇ ਹੈ ਉਹ ਧਾਰਨ ਕਰਦੀਆਂ ਹਨ, ਤਾਂ ਜੋ ਉਹ ਸੁੰਦਰ ਦਿਸਣ। ਸੋ ਇਸ ਤਰ੍ਹਾਂ ਸੋਨ ਚਿੜੀ ਇੱਕ ਗਹਿਣਾ ਹੈ, ਜਿਸ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ। ਜੇਕਰ ਅਜੇ ਤੱਕ ਤੁਸੀਂ ਮੇਰਾ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਸਿਰ ਦੇ ਵਾਲਾਂ ਦੇ ਸਾਰੇ ਗਹਿਣੇ ਸੋਨੇ ਦੇ ਬਣਾਏ ਜਾਂਦੇ ਸਨ। ਸਿਰ ਦੇ ਵਾਲਾਂ ਦਾ ਸਭ ਤੋਂ ਵੱਡਾ ਗਹਿਣਾ ਹੁੰਦਾ ਸੀ ਸੱਗੀ ਫੁੱਲ। ਛੋਟੇ-ਛੋਟੇ ਗਹਿਣੇ ਤਾਂ ਕਈ ਹਨ, ਜਿਨ੍ਹਾਂ ਵਿੱਚੋਂ ਸੋਨ ਚਿੜੀਆਂ ਇੱਕ ਗਹਿਣਾ ਹੈ। ਭਾਵ ਪੁਰਾਣੇ ਸਮੇਂ ਸੋਨੇ ਦੇ ਗਹਿਣੇ, ਸਿਰ ਦੇ ਵਾਲਾਂ ਦੇ ਜਿੰਨੇ ਵੀ ਗਹਿਣੇ ਹੁੰਦੇ ਸਨ, ਉਹ ਸੋਨੇ ਦੇ ਹੀ ਬਣਾਏ ਜਾਂਦੇ ਸਨ। ਸੱਗੀ ਫੁੱਲ ਸਿਰ ਤੇ ਧਾਰਨ ਕਰਨ ਵਾਲਾ ਸਭ ਤੋਂ ਵੱਡਾ ਗਹਿਣਾ ਹੈ ਔਰ ਸੋਨ ਚਿੜੀ ਗਹਿਣਾ ਵੀ ਜੋ ਹੈ ਉਹ ਸਿਰ ਤੇ ਧਾਰਨ ਕੀਤਾ ਜਾਂਦਾ ਸੀ। ਸੋਨ ਸੋਨੇ ਨੂੰ ਕਿਹਾ ਜਾਂਦਾ ਹੈ। ਸਿਰ ਦੇ ਵਾਲਾਂ ਵਿੱਚ ਪਕੜ ਬਣਾਈ ਰੱਖਣ ਲਈ ਜੋ ਸੋਨੇ ਦੇ ਕਲਿੱਪ ਸਿਰ ਉੱਤੇ ਲਗਾਏ ਜਾਂਦੇ ਹਨ, ਉਹਨਾਂ ਨੂੰ ਸੋਨ ਚਿੜੀਆਂ ਕਹਿੰਦੇ ਹਨ। ਭਾਵ ਸੋਨ ਚਿੜੀਆਂ ਇੱਕ ਤਰ੍ਹਾਂ ਦਾ ਕਲਿੱਪ ਹਨ, ਜੋ ਸਿਰ ਤੇ ਵਾਲਾਂ ਦੀ ਪਕੜ ਬਣਾਈ ਰੱਖਣ ਦੇ ਲਈ ਲਗਾਏ ਜਾਂਦੇ ਹਨ। ਸੋਨ ਚਿੜੀਆਂ ਚੋਂ ਸੋਨ ਦਾ ਅਰਥ ਸੋਨਾ ਹੈ ਔਰ ਚਿੜੀ ਦਾ ਅਰਥ ਕਲਿੱਪ ਹੈ। ਜੋ ਕਲਿੱਪ ਸੋਨੇ ਦੇ ਬਣਾਏ ਜਾਂਦੇ ਹਨ, ਉਹਨਾਂ ਨੂੰ ਸੋਨ ਚਿੜੀਆਂ ਕਿਹਾ ਜਾਂਦਾ ਸੀ। ਕਮੈਂਟ ਬਾਕਸ ਜਾ ਕੇ ਤੁਸੀਂ ਜ਼ਰੂਰ ਦੱਸਣਾ ਹੈ ਕਿ ਮੇਰੇ ਦੁਆਰਾ ਕਰਾਇਆ ਵਿਸ਼ਾ ਤੁਹਾਡੇ ਲਈ ਕਿੰਨਾ ਕੁ ਸਾਰਥਕ ਸਿੱਧ ਹੋ ਰਿਹਾ ਹੈ। ਸੋਨ ਚਿੜੀਆਂ ਦੋਹਰਾ ਕੰਮ ਕਰਦੀਆਂ ਹਨ। ਇੱਕ ਤਾਂ ਸਿਰ ਦੇ ਵਾਲਾਂ ਨੂੰ ਕੰਟਰੋਲ ਕਰਦੀਆਂ ਹਨ, ਦੂਜਾ ਸਿਰ ਦੇ ਵਾਲਾਂ ਦਾ ਸ਼ਿੰਗਾਰ ਬਣਦੀਆਂ ਹਨ। ਸੋਨ ਚਿੜੀਆਂ ਜੋ ਸੋਨੇ ਦੇ ਇੱਕ ਤਰ੍ਹਾਂ ਦੇ ਕਲਿੱਪ ਹੁੰਦੇ ਹਨ, ਇਹ ਦੋ ਤਰ੍ਹਾਂ ਦਾ ਕੰਮ ਕਰਦੇ ਹਨ। ਇੱਕ ਤਾਂ ਵਾਲਾਂ ਦਾ ਹਾਰ ਸ਼ਿੰਗਾਰ ਕਰਦੇ ਹਨ, ਦੂਜਾ ਵਾਲਾਂ ਨੂੰ ਖਿਲਰਨ ਨਹੀਂ ਦਿੰਦੇ, ਪਕੜ ਬਣਾਈ ਰੱਖਦੇ ਹਨ, ਕੰਟਰੋਲ 'ਚ ਰੱਖਦੇ ਹਨ। ਇਸ ਚੈਨਲ ਤੇ ਮੈਂ ਤੁਹਾਨੂੰ ਪੰਜਾਬੀ ਹਿਸਟਰੀ ਤੇ ਸਿਵਿਕਸ ਦੇ ਮੌਕ ਟੈਸਟ ਵੀ ਕਰਵਾ ਰਹੀ ਹਾਂ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਕਾਫੀ ਸਹਾਇਕ ਸਿੱਧ ਹੋਣਗੇ। ਲੋਕ ਗਹਿਣੇ 'ਚ ਮਾਸਟਰ ਕੈਡਰ ਦੀ ਪ੍ਰੀਖਿਆ ਦੇ ਵਿੱਚ ਇੱਕ ਨਾ ਇੱਕ ਪ੍ਰਸ਼ਨ ਜ਼ਰੂਰ ਪੁੱਛਿਆ ਜਾਂਦਾ ਹੈ। ਜਿਸ ਮੁਟਿਆਰ ਤੇ ਪੂਰਾ ਰੰਗ ਰੂਪ ਹੁੰਦਾ ਸੀ, ਜੇਕਰ ਉਹ ਸੋਨ ਚਿੜੀਆਂ ਲਾ ਲੈਂਦੀ ਸੀ ਤਾਂ ਸੋਨੇ ਤੇ ਸੁਹਾਗੇ ਦਾ ਕੰਮ ਕਰ ਦਿੰਦੀਆਂ ਸਨ। ਤਾਂ ਉਦੋਂ ਕਿਹਾ ਜਾਂਦਾ ਸੀ, ਤੇਰਾ ਰੂਪ ਝੱਲਿਆ ਨਾ ਜਾਵੇ, ਸਿਰੋਂ ਲਾਹ ਦੇ ਸੋਨ ਚਿੜੀਆਂ। ਕਿ ਸਿਰ ਤੇ ਜੋ ਤੂੰ ਸੋਨ ਚਿੜੀਆਂ ਧਾਰਨ ਕੀਤੀਆਂ ਨੇ, ਉਸ ਦੇ ਨਾਲ ਤੇਰਾ ਜੋ ਰੂਪ ਹੈ ਉਹ ਝੱਲਿਆ ਨਹੀਂ ਜਾ ਰਿਹਾ, ਇਸ ਕਰਕੇ ਉਸ ਨੂੰ ਨਜ਼ਰ ਨਾ ਲੱਗ ਜਾਏ, ਉਹ ਸੋਨ ਚਿੜੀਆਂ ਉਤਾਰਨ ਦੇ ਲਈ ਕਿਹਾ ਜਾਂਦਾ ਸੀ। ਇਸ ਚੈਨਲ ਤੇ ਮੈਂ ਤੁਹਾਨੂੰ general knowledge, current affairs, civics, history ਤੇ ਪੰਜਾਬੀ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀ ਦੇ ਰਹੀ ਹਾਂ। ਕਿਰਪਾ ਕਰਕੇ ਮੇਰੇ ਚੈਨਲ ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਅੱਜ ਦੀ ਵੀਡੀਓ ਇੱਕ ਲੋਕ ਗਹਿਣਾ ਸੋਨ ਚਿੜੀਆਂ ਬਾਰੇ ਹੈ। ਸੋਨ ਚਿੜੀਆਂ ਵਿਆਹੀਆਂ ਹੋਈਆਂ ਕੁੜੀਆਂ ਹੀ ਲਾਉਂਦੀਆਂ ਸਨ। ਮਤਲਬ ਗਹਿਣਾ ਤਾਂ ਸੀ ਕੁਆਰੀਆਂ ਕੁੜੀਆਂ ਦਾ ਨਹੀਂ, ਵਿਆਹੀਆਂ ਕੁੜੀਆਂ ਦਾ। ਸਿਰ ਤੇ ਦੋ ਸੋਨ ਚਿੜੀਆਂ ਲਾਈਆਂ ਜਾਂਦੀਆਂ ਸਨ, ਇੱਕ ਸਿਰ ਦੇ ਸੱਜੇ ਪਾਸੇ, ਇੱਕ ਸਿਰ ਦੇ ਖੱਬੇ ਪਾਸੇ। ਭਾਵ ਇਹ ਜੋ ਗਹਿਣਾ ਹੈ, ਇਹ ਸਿਰਫ ਵਿਆਹੀਆਂ ਹੋਈਆਂ ਕੁੜੀਆਂ ਹੀ ਧਾਰਨ ਕਰ ਸਕਦੀਆਂ ਸਨ। ਇਸ ਨੂੰ ਉਹ ਸਿਰ ਤੇ ਲਗਾਉਂਦੀਆਂ, ਇਹਨਾਂ ਦੀ ਗਿਣਤੀ ਦੋ ਹੁੰਦੀ, ਇੱਕ ਸੱਜੇ ਪਾਸੇ ਲਗਾਉਂਦੀਆਂ ਸਿਰ ਦੇ, ਇੱਕ ਸਿਰ ਦੇ ਖੱਬੇ ਪਾਸੇ ਲਗਾਉਂਦੀਆਂ। ਕਮੈਂਟ ਬਾਕਸ ਜਾ ਕੇ ਤੁਸੀਂ ਕਮੈਂਟ ਜ਼ਰੂਰ ਕਰਨਾ ਹੈ ਜੀ।
ਸੋਨ ਚਿੜੀਆਂ ਇਹ ਨਿੱਤ ਵਰਤੋਂ ਵਾਲਾ ਗਹਿਣਾ ਨਹੀਂ ਸੀ, ਕਿਉਂਕਿ ਮਹਿੰਗੀਆਂ ਸਨ। ਵਿਆਹਾਂ, ਖੁਸ਼ੀਆਂ ਦੇ ਸਮਾਗਮਾਂ, ਤੀਆਂ ਤੇ ਹੋਰ ਤਿਉਹਾਰਾਂ ਦੇ ਸਮੇਂ ਸੋਨ ਚਿੜੀਆਂ ਲਾਈਆਂ ਜਾਂਦੀਆਂ ਸਨ। ਭਾਵ ਇਹ ਨਿੱਤ ਵਰਤੋਂ, ਭਾਵ ਹਰ ਰੋਜ਼ ਹੀ ਗਹਿਣਾ ਧਾਰਨ ਨਹੀਂ ਸੀ ਕੀਤਾ ਜਾਂਦਾ। ਖਾਸ ਸਮਾਗਮਾਂ ਤੇ, ਜਿਵੇਂ ਵਿਆਹ ਤੇ, ਖੁਸ਼ੀ ਦੇ ਮੌਕੇ ਤੇ, ਤੀਜ ਤਿਉਹਾਰ ਤੇ ਇਹ ਜਿਹੜਾ ਗਹਿਣਾ ਹੈ ਇਸਤਰੀਆਂ ਸ਼ਿੰਗਾਰ ਕਰਦੇ ਸਮੇਂ ਆਪਣੇ ਸਿਰ ਤੇ ਧਾਰਨ ਕਰਦੀਆਂ ਸਨ। ਸੋ ਸੋਨ ਚਿੜੀ ਇੱਕ ਗਹਿਣਾ ਹੈ ਜੋ ਪੁਰਾਣੇ ਸਮੇਂ 'ਚ ਇਸਤਰੀ ਆਪਣੇ ਹਾਰ ਸ਼ਿੰਗਾਰ ਵਿੱਚ ਇਸ ਨੂੰ ਸ਼ਾਮਲ ਕਰਦੀ ਸੀ। ਹੁਣ ਸਿਰ ਦੇ ਵਾਲਾਂ ਵਿੱਚ ਸੋਨੇ ਦੇ ਗਹਿਣੇ ਲਾਉਣ ਦਾ ਰਿਵਾਜ ਹੀ ਖਤਮ ਹੋ ਗਿਆ ਹੈ। ਇਸ ਲਈ ਹੁਣ ਕੋਈ ਵੀ ਮੁਟਿਆਰ ਸੋਨ ਚਿੜੀ ਨਹੀਂ ਲਾਉਂਦੀ। ਇੱਕ ਤਾਂ ਸੋਨਾ ਇੰਨਾ ਮਹਿੰਗਾ ਹੋ ਗਿਆ ਹੈ, ਹਾਲਾਤ ਵੀ ਪਹਿਲੇ ਵਰਗੇ ਨਹੀਂ ਰਹੇ, ਤਾਂ ਸਿਰ ਦੇ ਵਾਲਾਂ ਵਿੱਚ ਸੋਨੇ ਦੇ ਗਹਿਣੇ ਲਾਉਣ ਦਾ ਜੋ ਰਿਵਾਜ ਹੈ ਉਹ ਖਤਮ ਹੋ ਗਿਆ ਹੈ। ਹੁਣ ਮੁਟਿਆਰਾਂ ਸੋਨ ਚਿੜੀਆਂ ਨਾ ਲਾ ਕੇ ਵਾਲਾਂ 'ਚ ਜਿਹੜੇ ਹੈ ਕਈ ਤਰ੍ਹਾਂ ਦੇ ਕਲਿੱਪ ਲਗਾਉਂਦੀਆਂ ਹਨ, ਤਾਂ ਜੋ ਸਿਰ ਦੇ ਵਾਲਾਂ ਦੀ ਜੋ ਪਕੜ ਹੈ ਉਹ ਬਣੀ ਰਹੇ। ਸੋ ਇਸ ਤਰ੍ਹਾਂ ਅੱਜ ਦੀ ਵੀਡੀਓ 'ਚ ਅਲੋਪ ਹੋ ਰਹੇ ਅਲੋਪ ਹੋ ਗਏ ਗਹਿਣੇ ਸੋਨ ਚਿੜੀ ਬਾਰੇ ਤੁਹਾਨੂੰ ਮੈਂ ਜਾਣਕਾਰੀ ਦਿੱਤੀ ਹੈ। ਮਾਸਟਰ ਕੈਡਰ ਦੇ ਵਿਦਿਆਰਥੀਆਂ ਨੂੰ ਲੋਕ ਗਹਿਣਿਆਂ ਬਾਰੇ ਜ਼ਰੂਰ ਪੁੱਛਿਆ ਜਾਂਦਾ ਹੈ, ਇੱਕ ਪ੍ਰਸ਼ਨ ਜ਼ਰੂਰ ਆਉਂਦਾ ਹੈ, ਉਹਨਾਂ ਲਈ ਵੀਡੀਓ ਬੜੀ ਲਾਹੇਵੰਦ ਹੈ। ਇਸ ਚੈਨਲ ਤੇ ਹਿਸਟਰੀ, ਪੰਜਾਬੀ, ਸਿਵਿਕਸ ਦੇ ਮੌਕ ਟੈਸਟ ਵੀ ਹਨ, ਜੋ ਤੁਹਾਡੇ ਪੇਪਰ ਦੀ ਤਿਆਰੀ 'ਚ ਸਹਾਇਕ ਸਿੱਧ ਹੋਣਗੇ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ ਫੇਸਬੁੱਕ ਪੇਜ ਪੰਜਾਬੀ ਵਾਲੇ ਭੈਣ ਜੀ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਇਸ ਤੋਂ ਇਲਾਵਾ YouTube ਤੇ ਮੇਰਾ ਇੱਕ ਚੈਨਲ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ। ਹਿਸਟਰੀ, ਪੰਜਾਬੀ, ਸਿਵਿਕਸ ਤੇ ਕਰੰਟ ਅਫੇਅਰ ਦੇ ਕਾਫੀ ਵੀਡੀਓ ਇਸ ਚੈਨਲ ਤੇ ਹਨ, ਤੁਸੀਂ ਦੇਖ ਕੇ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਧੰਨਵਾਦ।